ਵੀਡੀਓ ਵੀ ਸਾਹਮਣੇ ਆਇਆ ਔਰ ਹਵਾਈ ਫਾਇਰ ਕੀਤੇ ਜਾ ਰਹੇ ਸ਼ਰੇਆਮ।
ਇੱਕ ਸਾਡੇ ਕੋਲ ਇੱਕ ਇਨਫੋਰਮੇਸ਼ਨ ਮੌਸੂਲ ਹੋਈ ਸੀ ਥਾਣਾ ਥਰਮਲ ਵਿਖੇ ਕਿ ਇੱਕ ਨੈਸ਼ਨਲ ਕਲੋਨੀ ਗਲੀ ਨੰਬਰ 1 ਹੈ, ਉੱਥੇ ਹਵਾਈ ਫਾਇਰਿੰਗ ਹੋਈ ਆ। ਉਸ ਇਨਫੋਰਮੇਸ਼ਨ ਤੇ ਐਕਟ ਕਰਦੇ ਹੋਏ ਥਾਣਾ ਥਰਮਲ ਵਿਖੇ ਤੁਰੰਤ ਮੁਕੱਦਮਾ ਦਰਜ ਕੀਤਾ ਗਿਆ। ਅਸੀਂ 42/25 ਮੁਕੱਦਮਾ ਅਧੀਨ ਧਾਰਾ 125 BNS ਤੇ 2527 ਆਰਮਸ ਐਕਟ ਅਸੀਂ ਇੱਕ ਮੁਕੱਦਮਾ ਦਰਜ ਕੀਤਾ ਤੇ ਡਿਊਰਿੰਗ ਦੀ ਅਸੀਂ ਇਨਵੈਸਟੀਗੇਸ਼ਨ ਆ ਤੇ ਅਸੀਂ ਜਿਸ ਅਕਿਊਜ਼ਡ ਵੱਲੋਂ ਫਾਇਰਿੰਗ ਕੀਤੀ ਗਈ ਸੀ, ਅਸੀਂ ਉਹ ਅਕਿਊਜ਼ਡ ਨੂੰ ਐਪਰੀਹੈਂਡ ਕਰ ਲਿਆ। ਉਸ ਦਾ ਨਾਮ ਸਤਨਾਮ ਸਿੰਘ ਪੁੱਤਰ ਭੂਰਾ ਸਿੰਘ ਹੈ ਤੇ ਜਿਸ ਵੈਪਨ ਤੋਂ ਫਾਇਰਿੰਗ ਹੋਈ ਸੀ, ਉਹ ਵੈਪਨ ਵੀ ਰਿਕਵਰ ਕਰ ਲਿਆ ਤੇ ਜਿਹੜੇ ਉੱਥੇ ਤੱਕ 6 ਰਾਉਂਡਸ ਫਾਇਰ ਹੋਏ ਸੀ ਤੇ 6 ਖਾਲੀ ਅਸੀਂ ਕਾਰਟ੍ਰਿਜਸ ਉਹ ਵੀ ਰਿਕਵਰ ਕਰ ਲਏ।
ਵਜ੍ਹਾ, ਰੀਜ਼ਨ ਕੀ ਸਰ ਫਾਇਰਿੰਗ ਦਾ?
ਕੁਝ ਨਹੀਂ ਜੀ, ਵਜ੍ਹਾ ਐਜ਼ ਸੱਚ ਕੋਈ ਉਹ ਹੈ ਨਹੀਂ ਸੀ। ਉਹਨਾਂ ਨੇ ਬਸ ਆਪਣੇ ਘਰੇ ਬੈਠੇ ਸੀਗੇ ਤੇ ਉਸ ਵੈਪਨ ਆਏ ਵੀ ਬਾਹਰ ਚਲਾ ਕੇ ਦੇਖਦੇ ਆ, ਉਹਨਾਂ ਨੇ ਆ ਕੇ ਬਾਹਰ ਹਵਾ 'ਚ ਫਾਇਰਿੰਗ ਕਰ ਦਿੱਤੀ।
CCTV footage ਵੀ ਸਾਹਮਣੇ ਆਈ?
ਇੱਕ ਡਿਊਰਿੰਗ ਇਨਵੈਸਟੀਗੇਸ਼ਨ ਇੱਕ ਵੀਡੀਓ ਸਾਹਮਣੇ ਆਈ ਹੈਗੀ ਆ। ਅਸੀਂ ਹੁਣ ਉਹਨੂੰ ਇਨਵੈਸਟੀਗੇਸ਼ਨ ਦੌਰਾਨ ਉਹਦੀ ਫੋਰੈਂਸਿਕ ਅਸੀਂ ਅਪਡੇਟ ਕਰਾਵਾਂਗੇ ਤੇ ਵੀਡੀਓ ਦੀ ਆਥੈਂਟਿਸਿਟੀ ਕਲੀਅਰ ਕਰਾ ਕੇ ਫਿਰ ਅਗਲੀ ਕਾਰਵਾਈ ਅਮਲ ਵਿੱਚ ਲੈ ਕੇ
ਫਾਇਰਿੰਗ ਕਿਸ ਜਗ੍ਹਾ ਤੇ ਕਰ ਰਹੇ, ਕਿਸੇ ਦੇ ਬਾਹਰ ਕਰ ਰਹੇ ਜਾਂ ਕਮਰੇ ਕੀ ਤੁਹਾਡੇ ਕੋਲ?
ਉਹ ਆਪਣੇ ਨਾ ਘਰ ਤੋਂ ਬਾਹਰ ਆ ਕੇ ਜਿਸ ਰਿਹਾਇਸ਼ੀ ਗਲੀ ਹੈਗੀ ਹੈ ਜੀ, ਉਹਦੇ ਵਿੱਚ ਹੀ ਫਾਇਰਿੰਗ ਹੋਈ ਆ।
ਅਰੈਸਟ ਹੋ ਜੀ?
ਹਾਂਜੀ, ਅਕਿਊਜ਼ਡ ਅਸੀਂ ਸਤਨਾਮ ਸਿੰਘ ਪੁੱਤਰ ਭੂਰਾ ਸਿੰਘ, ਅਸੀਂ ਉਸ ਨੂੰ ਐਪਰੀਹੈਂਡ ਕਰ ਲਿਆ ਹੈਗਾ ਜੀ ਤੇ ਹੁਣ ਅਗਲੀ ਕਾਰਵਾਈ ਅਸੀਂ ਅਮਲ ਵਿੱਚ ਲੈ ਕੇ ਆ ਰਹੇ ਹਾਂ।